ਸਾਰੇ ਟੱਬਰ ਦੀ ਰੋਟੀ ਮਿੰਟਾਂ ਸਕਿੰਟਾਂ ਵਿੱਚ ਬਣਾ ਲਓ। ਕਮਾਲ ਦਾ ਤਰੀਕਾ ਲੈ ਕੇ ਅੱਜ ਆਪਾਂ ਤੁਹਾਡੇ ਸਾਹਮਣੇ ਆਏ ਹਾਂ। ਬਿਲਕੁਲ ਨਵਾਂ ਤਰੀਕਾ, ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ। ਤੇ ਹੁਣ ਬੂਟਾਂ ਨੂੰ ਮਸ਼ੀਨ 'ਚ ਧੋਣਾ ਤੇ ਬਰੱਸ਼ ਮਾਰਨੇ ਦੀ ਬਿਲਕੁਲ ਲੋੜ ਨਹੀਂ, ਬਸ ਆਹ ਇੱਕ ਚੀਜ਼ ਵਰਤੋ ਤੇ 5 ਮਿੰਟਾਂ ਤੋਂ ਬਾਅਦ ਤੁਹਾਡੇ ਬੂਟ ਬਿਲਕੁਲ ਸਾਫ਼ ਸੁਥਰੇ। ਤੇ ਆਹ ਦੇਖੋ ਸੀ ਬੂਰੇ ਦਾ ਗੈਸ ਉੱਤੇ ਕਮਾਲ, ਵੈਸਲੀਨ ਦੇ ਵਿੱਚ ਦੁੱਧ ਦਾ ਕਮਾਲ ਦੇਖ ਕੇ ਤੁਸੀਂ ਹੋ ਜਾਓਗੇ ਹੈਰਾਨ। ਚਲੋ ਜੀ, ਵੀਡੀਓ ਸ਼ੁਰੂਆਤ ਕਰਦੇ ਹਾਂ। ਆਪਣੇ ਪਾਸ ਗਲਵਜ਼ ਵਗੈਰਾ ਹੁੰਦੇ ਆ ਜਿਨ੍ਹਾਂ ਨੂੰ ਪਹਿਨਣਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਹੈ ਨਾ। ਵਾਰ-ਵਾਰ ਅਗਰ ਤੁਸੀਂ ਗਲਵਜ਼ ਯੂਜ਼ ਕਰਦੇ ਹੋ ਤਾਂ ਉਹਨਾਂ ਨੂੰ ਮਤਲਬ ਉਹਨੂੰ ਰੱਖਣਾ, ਸੇਫ ਰੱਖਣਾ ਬਹੁਤ ਔਖਾ ਹੋ ਜਾਂਦਾ, ਫਟ ਜਾਂਦੇ ਛੇਤੀ। ਕਮਾਲ ਦੀ ਟਿਪ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਈ। ਆਪਾਂ ਕੀ ਕਰਨਾ, ਗਲਵਜ਼ ਲੈ ਲੈਣੀ ਹੈ ਤੇ ਨਾਲੇ ਪਾਊਡਰ। ਗਲਵਜ਼ ਦੇ ਵਿੱਚ ਆਪਾਂ ਪਾਊਡਰ ਪਾ ਦੇਣਾ। ਤੁਸੀਂ ਕੋਈ ਵੀ ਪਾਊਡਰ ਇਸਤੇਮਾਲ ਕਰ ਸਕਦੇ ਹੋ, ਦੋਨਾਂ ਦੇ ਵਿੱਚ ਪਾ ਦੇਣਾ ਪਾਊਡਰ, ਦੇਖ ਸਕਦੇ ਗਲਵਜ਼ ਦੇ ਵਿੱਚ। ਤੇ ਇਹਨਾਂ ਨੂੰ ਚੰਗੀ ਤਰ੍ਹਾਂ ਫਿਰ ਪਾਊਡਰ ਨੂੰ ਆਪਾਂ ਗਲਵਜ਼ ਦੇ ਵਿੱਚ ਮਿਕਸ ਕਰ ਲੈਣਾ ਹੈ। ਤੇ ਤੁਸੀਂ ਯਕੀਨ ਮੰਨੋ, ਇੱਕ ਤਾਂ ਗਲਵਜ਼ ਵੀ ਤੁਹਾਡੇ ਬਹੁਤ ਛੇਤੀ ਹੱਥਾਂ 'ਤੇ ਤੁਸੀਂ ਪਹਿਨ ਸਕਦੇ ਹੋ ਮਿੰਟਾਂ ਸਕਿੰਟਾਂ ਦੇ ਵਿੱਚ, ਤੇ ਨਾਲੇ ਬਹੁਤ ਜਲਦੀ ਖਰਾਬ ਨਹੀਂ ਹੋਣੇ, ਨਾ ਇਹ ਫਟਣੇ ਹੈ। ਤੇ ਇੱਕ ਤਾਂ ਤੁਹਾਡੇ ਪੈਸੇ ਦੀ ਬੱਚਤ ਹੋ ਜਾਣੀ ਹੈ ਤੇ ਚੀਜ਼ ਦਾ ਤੁਸੀਂ ਇਸਤੇਮਾਲ ਵੀ ਬਹੁਤ ਵਧੀਆ ਢੰਗ ਨਾਲ ਤੁਸੀਂ ਦੇਖੋ ਕਰ ਸਕਦੇ ਹੋ। ਕਮਾਲ ਦੀ ਟਿਪਸ ਹੈ, ਜ਼ਰੂਰ ਕਮੈਂਟ ਕਰਕੇ ਦੱਸਣਾ ਹੈ ਵੀ ਕਿਸ ਤਰ੍ਹਾਂ ਦੀ ਲੱਗੀ ਹੈ। ਚਲਿਏ ਜੀ, ਅਗਲੀ ਟਿਪ ਵੱਲ ਚੱਲਦੇ ਹਾਂ। ਲੋ ਜੀ, ਹੁਣ ਬਾਰ-ਬਾਰ ਬੂਟ ਧੋਣ ਤੋਂ ਛੁਟਕਾਰਾ ਪਾਓ। ਨਾ ਤੁਹਾਨੂੰ ਵਾਸ਼ਿੰਗ ਮਸ਼ੀਨ ਦੇ ਵਿੱਚ ਬੂਟ ਧੋਣ ਦੀ ਲੋੜ ਹੈ, ਨਾ ਬਰੱਸ਼ ਨਾਲ ਬੂਟਾਂ ਨੂੰ ਘੰਟਿਆਂ ਤੱਕ ਰਗੜਨ ਦੀ ਲੋੜ ਹੈ। ਮਿੰਟਾਂ ਸਕਿੰਟਾਂ ਦੇ ਵਿੱਚ ਤੁਹਾਡੇ ਬੂਟ ਧੋ ਕੇ ਆਪਣੇ ਆਪ ਹੀ ਹਾਜ਼ਰ ਹੋ ਜਾਣੇ ਆ। ਤੁਸੀਂ ਦੇਖ ਸਕਦੇ ਪਾਣੀ ਲਿਆ, ਪਾਣੀ ਦੇ ਵਿੱਚ ਸਿਰਫ ਮੈਂ ਬੂਟਾਂ ਨੂੰ ਪਾ ਦਿੱਤਾ। ਬੂਟਾਂ ਪਾਉਣ ਤੋਂ ਬਾਅਦ ਆਪਾਂ ਇੱਥੇ ਕਹਿਣਾ ਇਮਲੀ ਲੈਣੀ ਹੈ। ਇਮਲੀ ਦੇ ਉੱਤੇ ਮਿੱਠਾ ਸੋਡਾ ਲੱਗਿਆ ਹੋਇਆ ਹੈ, ਉਹ ਆਪਾਂ ਇਹਦੇ ਵਿੱਚ ਪਾ ਦੇਣੀ ਹੈ। ਪਾਉਣ ਤੋਂ ਬਾਅਦ ਬਸ ਜਿੰਨੇ ਵੀ ਬੂਟ ਹੈਗੇ ਆਪਾਂ ਇਹਦੇ ਵਿੱਚ ਪੁੱਠੇ ਇਸ ਤਰ੍ਹਾਂ ਮਾਰ ਦੇਣੇ ਅਤੇ ਅੱਧੇ ਘੰਟੇ ਤੱਕ ਇਸ ਤਰ੍ਹਾਂ ਹੀ ਰਹਿਣ ਦੇਣੇ ਆ। ਤੇ ਉਹ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਐਡ ਕਰ ਦੇਣਾ, ਥੋੜ੍ਹਾ ਜਿਹਾ ਨਹੀਂ, ਥੋੜ੍ਹਾ ਜਿਹਾ ਜ਼ਿਆਦਾ ਵਿਨੀਗਰ ਐਡ ਕਰ ਦੇਣਾ, ਬੂਟਾਂ ਦੇ ਉੱਤੇ ਛਿੜਕਾ ਦੇਣਾ ਹੈ। ਤੇ ਤੁਸੀਂ ਦੇਖੋ ਵੀ ਕਮਾਲ ਦੇ ਤੁਹਾਡੇ ਬੂਟ ਬਿਲਕੁਲ ਨਾ ਅੱਧੇ ਘੰਟੇ ਬਾਅਦ ਬੂਟ ਥੋੜ੍ਹੇ ਧੁਲ ਕੇ ਆਪਣੇ ਆਪ ਹੀ ਸਾਫ਼ ਹੋ ਜਾਣੇ ਆ, ਕੋਈ ਮਿਹਨਤ ਕਰਨੇ ਦੀ ਲੋੜ ਨਹੀਂ ਹੈਗੀ। ਤੇ ਤੁਸੀਂ ਦੇਖ ਸਕਦੇ ਹੋ ਅੱਧੇ ਘੰਟੇ ਬਾਅਦ ਦੇਖੋ ਸੀ ਸਾਰੇ ਬੂਟ ਬਿਲਕੁਲ ਸਾਫ਼ ਹੋ ਗਿਆ। ਮੈਂ ਹੋਰ ਵੀ ਬੂਟ ਵਿੱਚ ਐਡ ਕਰ ਦਿੱਤੇ ਸੀ ਪਾਣੀ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। I hope ਇਹ ਵੀ ਟਿਪ ਵਧੀਆ ਲੱਗੀ ਹੋਗੀ। ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਵੀਡੀਓ ਨੂੰ ਸ਼ੇਅਰ ਕਰਨਾ ਵੀ ਨਾ ਭੁੱਲਿਓ। ਲੋ ਜੀ, ਆਪਾਂ ਨਾ ਗੈਸ ਚੁੱਲ੍ਹਾ ਦਾ ਸਾਫ਼ ਕਰ ਲੈਂਦੇ, ਪਰ ਉਹਦਾ ਜਿਹੜਾ ਥੱਲੜਾ ਹਿੱਸਾ ਹੁੰਦਾ ਉਹ ਬਹੁਤ ਜ਼ਿਆਦਾ ਗੰਦਾ ਹੁੰਦਾ, ਉਹਨੂੰ ਆਪਾਂ ਧਿਆਨ ਹੀ ਨਹੀਂ ਦਿੰਦੇ ਹੈ ਨਾ। ਮਿੰਟਾਂ ਸਕਿੰਟਾਂ ਦੇ ਵਿੱਚ ਕਿਸ ਤਰ੍ਹਾਂ ਸਾਫ਼ ਕਰਨਾ ਤੁਹਾਨੂੰ ਦੱਸ ਦਿੰਦੇ ਆ। ਬੂਰਾ ਲਿਆ ਹੈ, ਬੂਰੇ ਦੇ ਵਿੱਚ ਤੁਸੀਂ ਕੋਈ ਵੀ ਲਿਕੁਇਡ ਪਾ ਸਕਦੇ ਹੋ ਤੇ ਬੂਰੇ ਦੇ ਵਿੱਚ ਮੈਂ ਮਿੱਠਾ ਸੋਡਾ ਮਿਕਸ ਕੀਤਾ ਹੋਇਆ ਹੈ ਤੇ ਉਹਦੇ ਨਾਲ ਤੁਸੀਂ ਦੇਖਿਓ ਆਹ ਮਿਸ਼ਰਣ ਬਣ ਕੇ ਤਿਆਰ ਹੈ। ਤੇ ਤੁਸੀਂ ਦੇਖਿਓ ਜਿਹੜੀ ਤੁਹਾਡੇ ਹੈਗੀ ਹੈ ਨਾ ਗੈਸ ਚੁੱਲ੍ਹਾ ਬੈਕ ਸਾਈਡ, ਉਹ ਵੀ ਇੰਨਾ ਵਧੀਆ ਢੰਗ ਨਾਲ ਸਿੰਪਲ ਤਰੀਕੇ ਨਾਲ ਸਾਫ਼ ਹੋ ਜਾਣਾ। ਲੋਹੇ ਦੇ ਕੁੱਚੇ ਨਾਲ ਰਗੜ ਦੇਣਾ ਆਪਾਂ, ਜ਼ਿਆਦਾ ਮਿਹਨਤ ਦੀ ਲੋੜ ਨਹੀਂ ਪੈਣੀ ਹੈ। ਮਿੰਟਾਂ ਸਕਿੰਟਾਂ ਦੇ ਵਿੱਚ ਤੁਹਾਡੇ ਸਾਹਮਣੇ ਆਪਾਂ ਗੈਸ ਚੁੱਲ੍ਹਾ ਬਿਲਕੁਲ ਸਾਫ਼ ਕਰ ਦੇਣਾ। ਜ਼ਰੂਰ ਇਹ ਟਿਪਸ ਅਜ਼ਮਾ ਕੇ ਦੇਖਿਓ, ਕਮਾਲ ਦੇ ਤੇ ਵਧੀਆ ਟਿਪਸ ਹੈ ਇਹ। ਤੇ ਗੈਸ ਚੁੱਲ੍ਹਾ ਆਪਣਾ ਵੀ ਹੁਣ ਸਾਰੇ ਜਿਹੜੇ ਹੈਗੇ ਨਾ, ਦੇਖਿਓ ਜਾ ਕੇ ਵੀ ਤੁਹਾਡੇ ਗੈਸ ਚੁੱਲ੍ਹੇ ਜਿਹੜਾ ਬੈਕ ਸਾਈਡ ਆ ਉਹ ਸਾਫ਼ ਹੈ ਕਿ ਗੰਦਾ ਹੈ। ਸੋ I hope ਇਹ ਵੀ ਟਿਪ ਤੁਹਾਨੂੰ ਵਧੀਆ ਲੱਗੀ ਹੋਊਗੀ। ਤੇ ਲਓ ਜੀ, ਅਗਲੀ ਟਿਪਸ ਵੱਲ ਚੱਲਦੇ ਆ। ਗਲਵਜ਼ ਸੀਗੇ ਤੇ ਬੇਕਾਰ ਹੋ ਗਿਆ ਸੀਗਾ, ਫਟਿਆ ਸੀਗਾ, ਤੇ ਆਪਾਂ ਕੀ ਕਰਨਾ, ਕੈਂਚੀ ਦੇ ਨਾਲ ਇਹਦਾ ਇੱਕ ਹਿੱਸਾ ਕੱਟ ਦਿੱਤਾ ਗਲਵਜ਼ ਦਾ। ਤੁਸੀਂ ਦੇਖ ਜਿਹੜੇ ਆਪਣੇ ਫਿੰਗਰਸ ਹੁੰਦੇ ਆ ਨਾ, ਉਹ ਵਾਲੇ ਸਾਈਡ ਦੇ ਆਪਾਂ ਦੋ ਹਿੱਸੇ ਕੱਟ ਕਰ ਲੈਣੇ ਆ, ਇੱਕ ਕਹਿ ਗਿਆ ਸੋਰੀ। ਤੇ ਆਪਾਂ ਕੀ ਕਰਨਾ, ਇੱਕ ਜਿਹੜਾ ਇਹ ਵਾਲਾ ਹੀ ਹੈਗਾ ਗਲਵਜ਼ ਦਾ ਹਿੱਸਾ, ਉਹ ਆਪਾਂ ਕੈਂਚੀ, ਤਿੱਖੀ ਚੀਜ਼ ਜਿਹੜੀ ਹੁੰਦੀ, ਕੈਂਚੀ ਹੋ ਗਿਆ, ਚਾਕੂ ਹੋ ਗਿਆ, ਹੈ ਨਾ, ਤੁਸੀਂ ਉਹਦੇ ਉੱਤੇ ਇਹਨੂੰ ਇਸ ਤਰ੍ਹਾਂ ਕਵਰ ਕਰ ਸਕਦੇ ਹੋ। ਬਹੁਤ ਵਧੀਆ ਤੇ ਕਮਾਲ ਦੀ ਇਹ ਵੀ ਟਿਪਸ ਹੈ। ਤੁਹਾਡੇ ਹੱਥ, ਮਤਲਬ ਬੱਚੇ ਜਿੱਦਾਂ ਕੈਂਚੀ ਨੂੰ, ਹੈ ਨਾ, ਹੱਥ ਵਗੈਰਾ ਲਗਾਉਂਦੇ, ਵਢਾ ਲੈਂਦੇ ਹੱਥ, ਉਹ ਬਿਲਕੁਲ ਨਹੀਂ ਵੱਢ ਹੋਣਾ ਉਹਨਾਂ ਦੇ ਹੱਥ। ਤੇ ਚਲੀਏ ਜੀ ਅਗਲੀ ਦੱਸਦੇ ਆ। ਅਗਲਾ ਆਪਾਂ ਕੀ ਕਰਨਾ, ਸਾਡੇ ਕੋਲ ਗਲਵਜ਼ ਹੈਗੇ, ਆਪਾਂ ਗਲਵਜ਼ ਦੇ ਨਾ ਇਸ ਤਰ੍ਹਾਂ ਪਤਲੇ ਪਤਲੇ ਦੇਖ ਸਕਦੇ ਹੋ ਤੁਸੀਂ ਟੋਟੇ ਕਰ ਦੇਣੇ ਆ। ਇਹ ਆਪਾਂ ਕਾਹਦੇ ਵਾਸਤੇ ਕੀਤੇ ਆ? ਆਪਣੇ ਗਲਵਜ਼ ਬੇਕਾਰ ਆਪਾਂ ਸਿੱਟ ਦਿੰਦੇ ਆ, ਸਿੱਟਣ ਦੀ ਬਜਾਏ ਪਤਾ ਕੀ ਕਰਨਾ ਤੁਸੀਂ, ਇਹਨਾਂ ਤੋਂ ਰਬੜਾਂ ਵਗੈਰਾ ਹੁੰਦੀਆਂ ਨਾ, ਉਹ ਤੁਸੀਂ ਬਣਾ ਸਕਦੇ ਹੋ। ਆਹ ਦੇਖੋ ਕਿੰਨੀਆਂ ਵਧੀਆ ਤੇ ਪੱਕੀਆਂ ਰਬੜਾਂ ਬਣ ਕੇ ਤਿਆਰ ਹੋ ਗਈਆਂ ਤੇ ਟੁੱਟਦੀਆਂ ਵੀ ਨਹੀਂ ਛੇਤੀ। ਇਹ ਵੀ ਇਹਨਾਂ ਦੀ ਮਤਲਬ ਕਮਾਲ ਕਮਾਲ ਹੈ, ਹਨਾ। ਤੇ I hope ਇਹ ਵੀ ਟਿਪ ਵਧੀਆ ਲੱਗੀ ਹੋਊਗੀ। ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ। ਚਲਿਏ ਜੀ ਅਗਲੀ ਟਿਪ ਵੱਲ ਚੱਲਦੇ। ਇੱਥੇ ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਮਿੰਟਾਂ ਸਕਿੰਟਾਂ ਦੇ ਵਿੱਚ ਤੁਸੀਂ ਕਿੰਨੀਆਂ ਰੋਟੀਆਂ ਬਣਾ ਸਕਦੇ ਹੋ, ਹਨਾ। ਆਪਾਂ ਇੱਥੇ ਆਟਾ ਲਿਆ, ਪਹਿਲਾਂ ਸੁੱਕਾ ਆਟਾ ਥੱਲੇ ਸਿੱਟ ਲਿਆ, ਫਿਰ ਉਹਦੇ ਉੱਤੇ ਜਿਹੜਾ ਆਟਾ ਲਿਆ ਆਪਾਂ ਉਸ ਨੂੰ ਇਸੇ ਤਰ੍ਹਾਂ ਗੋਲਾਈ ਦੇ ਵਿੱਚ ਲੌਂਗ, ਜਿੰਨਾ ਤੁਸੀਂ ਜ਼ਿਆਦਾ ਰੋਟੀਆਂ ਬਣਾਉਣੀਆਂ ਉਨਾ ਜ਼ਿਆਦਾ ਤੁਸੀਂ ਆਟਾ ਲੈ ਸਕਦੇ ਹੋ। ਤੇ ਬਸ ਇਹਨਾਂ ਦੇ ਉੱਤੇ ਇਹਦਾ ਆਟਾ ਪਾ ਪਾ ਕੇ ਇਹਨੂੰ ਆਪਾਂ ਥੋੜ੍ਹਾ ਜਿਹਾ ਮਤਲਬ ਲੰਬਾ ਕਰ ਲੈਣਾ ਹੈ ਆਟੇ ਨੂੰ। ਲੰਬਾ ਆਟੇ ਨੂੰ ਕਰਨ ਤੋਂ ਬਾਅਦ ਆਪਾਂ ਕੀ ਕਰਨਾ ਹੈ, ਇੱਥੇ ਲੈਣਾ ਬੇਲਣਾ। ਬੇਲਣਾ ਲੈ ਕੇ ਤੇ ਆਪਾਂ ਬਸ ਇਹਨੂੰ ਵੇਲਣਾ ਸ਼ੁਰੂ ਕਰ ਦੇਣਾ। ਤਾਂ ਪਹਿਲਾਂ ਇਹਦੇ ਉੱਤੇ ਪਾ ਦਿੱਤਾ ਹੈ ਆਪਾਂ ਧੂੜਾ, ਸੋਰੀ ਧੂੜਾ ਨਹੀਂ, ਆਟਾ ਪਾ ਦਿੱਤਾ ਹੈ ਹੋਰ। ਆਹ ਦੇਖ ਸਕਦੇ ਹੋ ਤੁਸੀਂ, ਮਤਲਬ ਤੁਸੀਂ ਮਿੰਟਾਂ ਸਕਿੰਟਾਂ ਦੇ ਵਿੱਚ ਬਹੁਤ ਸਾਰੀ ਰੋਟੀਆਂ ਬਣਾ ਸਕਦੇ ਹੋ। ਕਮਾਲ ਹੈ ਵੀ, ਮਤਲਬ ਮੈਂ ਕਿਹਾ ਚਲੋ ਇਹ ਵੀ ਟਿਪਸ, ਮੈਂ ਕਦੀ ਕਦਾਈ ਨਾ ਮੈਂ ਇਹ ਇੱਦਾਂ ਇਸ ਤਰ੍ਹਾਂ ਰੋਟੀਆਂ ਵਗੈਰਾ ਬਣਾਉਂਦੀ ਹਾਂ, ਤੇ ਮੈਂ ਕਿਹਾ ਚਲੋ ਇਹ ਵੀ ਟਿਪ ਤੁਹਾਡੇ ਨਾਲ ਮੈਂ ਸ਼ੇਅਰ ਕਰ ਲਵਾਂ। ਵਧੀਆ ਲੱਗਦੇ ਤੁਹਾਡੇ ਨਾਲ ਟਿਪਸ, ਜਿੰਨਾ ਤੁਹਾਡੇ ਕੰਮ ਕਾਫੀ ਜ਼ਿਆਦਾ ਹੈ ਨਾ ਘੱਟ ਟਾਈਮ ਦੇ ਵਿੱਚ ਹੋ ਜਾਵੇ। ਤੇ ਆਹ ਤੁਸੀਂ ਦੇਖ ਸਕਦੇ ਹੋ, ਜ਼ਿਆਦਾ ਟਾਈਮ ਨਹੀਂ ਲੱਗਦਾ, ਨਾ ਔਖਾ ਕੰਮ ਹੈ। ਤੇ ਇੱਧਰ ਆਪਾਂ ਦੇਖ ਸਕਦੇ ਤੁਸੀਂ ਰੋਟੀ ਵਗੈਰਾ ਵੇਲ ਕੇ, ਇਹ ਨਾ ਕਮੈਂਟ ਕਰ ਲੈਣਾ ਹੁਣ ਵੀ ਇੰਨੇ ਨੂੰ ਤਾਂ ਆਪਾਂ ਕਿੰਨੀਆਂ ਰੋਟੀਆਂ ਬਣਾ ਲੈਣੀਆਂ ਸੀਗੀਆਂ। ਬਿਲਕੁਲ ਨਹੀਂ, ਨਹੀਂ, ਤੁਸੀਂ ਇਹ ਕਰਕੇ ਟਰਾਈ ਕਰਕੇ ਤਾਂ ਦੇਖਿਓ। ਆਪਾਂ ਤਿੱਖੀ ਚੀਜ਼ ਲੈਣੀ ਹੈ ਤੇ ਮੈਂ ਡੋਲੂ ਦੇ ਢੱਕਣ ਲਿਆ ਹੈ। ਇਹਨਾਂ ਢੱਕਣ ਲੈਣ ਤੋਂ ਬਾਅਦ ਨਾ ਆਪਾਂ ਇਹਨੂੰ ਇਹਦੇ ਉੱਤੇ ਰੱਖ ਕੇ ਇਸ ਤਰ੍ਹਾਂ ਰੋਟੀਆਂ ਨੂੰ ਕੱਟ ਕਰ ਲੈਣਾ। ਬਿਲਕੁਲ ਗੋਲ ਸ਼ੇਪ ਦੇ ਵਿੱਚ ਰੋਟੀ ਆਣੀ, ਰੋਟੀ ਵੀ ਤੁਹਾਡੀ ਪਤਲੀ ਹੋਣੀ ਤੇ ਰੋਟੀ ਵੀ ਤੁਹਾਡੀ ਫੁੱਲ ਕੇ ਆਣੀ ਹੈ। ਤੇ ਆਹ ਦੇਖ ਸਕਦੇ ਹੋ ਤੁਸੀਂ। ਉਹ ਤੋਂ ਬਾਅਦ ਆਪਾਂ ਕੀ ਕਰਨਾ, ਜਿੰਨਾ ਫਾਲਤੂ ਦਾ ਆਟਾ ਥੋੜ੍ਹੀ ਸਾਈਡ 'ਤੇ ਆ, ਉਹ ਆਪਾਂ ਇਸ ਤਰ੍ਹਾਂ ਚੱਕ ਲੈਣਾ। ਕੋਈ ਤੁਹਾਡੀ ਰੋਟੀ ਨੂੰ ਕੋਈ ਨੁਕਸਾਨ ਨਹੀਂ ਹੋਣਾ ਹੈਗਾ। ਥੱਲੇ ਧੂੜਾ ਜ਼ਰੂਰ ਤੁਸੀਂ ਰੋਟੀ ਦੇ ਲਗਾ ਲੈਣਾ ਜਦੋਂ ਵੇਲਣਾ ਹੈ। ਤੇ ਆਹ ਦੇਖੋ ਅਸੀਂ ਤੁਹਾਡੇ ਸਾਹਮਣੇ ਆਪਾਂ ਰੋਟੀ ਚੱਕ ਲੈਣੀ ਹੈ। ਰੋਟੀ ਚੱਕਣ ਤੋਂ ਬਾਅਦ ਤੇ ਤੁਹਾਨੂੰ ਰੋਟੀ ਆਪਾਂ ਤਵੇ ਦੇ ਉੱਤੇ ਪਾ ਕੇ ਵੀ ਦੱਸਾਂਗੇ। ਬਹੁਤ ਵਧੀਆ ਤੇ ਫੁੱਲਵੀਂ ਰੋਟੀ ਬਣੀ ਸੀਗੀ। ਮੈਂ ਤਾਂ ਜਿੰਨੀਆਂ ਵੀ ਰੋਟੀਆਂ ਸੀ ਨਾ, ਸਾਰੀਆਂ ਇੱਦਾਂ ਹੀ ਬਣਾਈਆਂ ਸੀਗੀਆਂ। ਆਹ ਦੇਖ ਸਕਦੇ ਹੋ ਤੁਸੀਂ।
I hope ਇਹ ਵਾਲਾ ਆਈਡੀਆ ਤਾਂ ਤੁਹਾਨੂੰ ਸਭ ਤੋਂ ਬੈਸਟ ਲੱਗਿਆ ਹੋਣਾ, ਹੈ ਨਾ? ਤੇ ਲਓ ਜੀ, ਇੱਥੇ ਵੈਸਲੀਨ ਲਈ ਹੈ। ਵੈਸਲੀਨ ਲੈਣ ਤੋਂ ਬਾਅਦ ਆਪਾਂ ਕੀ ਕਰਨਾ, ਇਹਦੇ ਵਿੱਚ ਆਪਾਂ ਮਿਕਸ ਕਰ ਦੇਣਾ ਦੁੱਧ ਦਾ ਇੱਕ ਚਮਚਾ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਤੁਸੀਂ ਕੀ ਕਰਨਾ, ਇਹਨੂੰ ਆਪਣੇ ਹੱਥਾਂ ਤੇ ਫੇਸ ਤੇ ਅਪਲਾਈ ਕਰ ਸਕਦੇ ਹੋ। ਜਿਨ੍ਹਾਂ ਦੀ ਸਕਿਨ ਬਹੁਤ ਜ਼ਿਆਦਾ ਡਰਾਈ ਹੁੰਦੀ ਹੈ ਜਾਂ ਜਿਨ੍ਹਾਂ ਦੀ ਸਕਿਨ ਮਤਲਬ ਬਹੁਤ ਜ਼ਿਆਦਾ ਨਾ ਹੱਥ ਦੀ ਜਿੱਦਾਂ ਸਕਿਨ ਹੁੰਦੀ ਢਿੱਲੀਆਂ ਪੈ ਜਾਂਦੀਆਂ ਹੈ ਨਾ, ਬੁੱਢੀਆਂ ਵਾਂਗੂ ਹੋ ਜਾਂਦੀ ਬਹੁਤ ਛੇਤੀ। ਤੇ ਤੁਹਾਡੇ ਸਾਹਮਣੇ ਮੈਂ ਦੱਸਾਂਗੀ, ਆ ਦੇਖ ਸਕਦੇ ਹੋ ਤੁਸੀਂ, ਦੋਨਾਂ ਤੇ ਮੈਂ ਇਹਨਾਂ ਦੀ ਮਸਾਜ ਕੀਤੀ ਆ, ਬਟ ਮੈਂ ਇੱਕ ਸਾਈਡ ਤੁਹਾਨੂੰ ਦੱਸਾਂਗੀ ਜਿਹਦੇ ਤੇ ਮੈਂ ਜ਼ਿਆਦਾ ਮਸਾਜ ਕੀਤੀ ਹੈ। ਜਿਹੜਾ ਦੁੱਧ ਤੇ ਨਾਲ ਵੈਸਲੀਨ ਹੁੰਦੀ ਹੈ ਨਾ, ਉਹ ਸਕਿਨ ਤੁਹਾਡੀ ਨੂੰ ਟਾਈਟ ਕਰਦੇ ਆ। ਤੁਸੀਂ ਦੇਖ ਸਕਦੇ ਹੋ ਇੱਧਰਲੀ ਸਾਈਡ ਦੁੱਧ ਤੇ ਵੈਸਲੀਨ ਨੂੰ ਜ਼ਰੂਰ ਰਾਤ ਦੇ ਟਾਈਮ ਲਾਇਆ ਕਰੋ ਮਿਕਸ ਕਰਕੇ। ਆਹ ਵਾਲੀ ਤੁਸੀਂ ਹੱਥ ਮੇਰਾ ਦੇਖ ਸਕਦੇ ਹੋ, ਆਹ ਵਾਲਾ ਹੱਥ ਤੁਸੀਂ ਦੇਖ ਸਕਦੇ ਹੋ। ਕਮਾਲ ਦੀ ਟਿਪਸ ਹੈ। ਤੁਹਾਡੇ ਜਿੱਦਾਂ ਮੈਂ ਲੱਗਦੇ 60 ਸਾਲ ਪੁਰਾਣੇ ਹੱਥ ਵੀ ਨਾ ਤੁਹਾਡੇ ਐਨ ਵਧੀਆ 40-50 ਸਾਲ ਦੇ ਹੀ ਸਕਿਨ ਡਰਾਈ ਹੁੰਦੀ, ਉਹਨਾਂ ਵਾਸਤੇ ਤਾਂ ਬੈਸਟ ਹੈ।
ਇਹਨਾਂ ਦੀ
ਜ਼ਰੂਰ ਟਰਾਈ ਕਰਕੇ ਤੇ ਕਮੈਂਟ ਕਰਕੇ ਦੱਸਿਓ।